ਅੱਜ ਚੰਦਰ ਸ਼ੇਖਰ ਆਜ਼ਾਦ ਜੀ ਦਾ ਬਲੀਦਾਨ ਦਿਵਸ ਮਨਾਇਆ ਜਾ ਰਿਹਾ ਜੀ ਹਿੰਦੂ ਸੰਘਰਸ਼ ਸੈਨਾ ਵੱਲੋਂ। ਮੈਂ ਹਿੰਦੂ ਸੰਘਰਸ਼ ਸੈਨਾ ਦਾ ਰਾਸ਼ਟਰੀ ਚੇਅਰਮੈਨ ਯੋਗੇਸ਼ ਮਹਾਜਨ ਔਰ ਮੇਰੇ ਨਾਲ ਮੇਰੇ ਸਾਰੇ ਸਾਥੀ ਇਸ ਆਪਣਾ ਬਲੀਦਾਨ ਦਿਵਸ ਨੂੰ ਮਨਾਉਣ ਵਾਸਤੇ ਆਏ ਹਾਂ ਜੀ। ਇਹ ਸਾਡੇ ਜਿਹੜੇ ਨੌਜਵਾਨ ਨੇ, ਇਹਨਾਂ ਦੀ ਸੱਭਿਅਤਾ ਜਿਹੜੀ ਹੈ ਨਾ, ਇਹ ਥੋੜ੍ਹੀ ਗਲਤ ਹੋਈ ਜਾ ਰਹੀ ਹੈ, ਜਦ ਕਿ ਅਸੀਂ ਚਾਹੁੰਦੇ ਹਾਂ ਕਿ ਸਾਰੇ ਜਿਹੜੇ ਆਪਣੇ ਨੌਜਵਾਨ ਨੇ, ਇਹ ਇਕੱਠੇ ਹੋ ਕੇ ਇੱਕ ਆਪਣੇ ਦੇਸ਼ ਦੇ ਵਾਸਤੇ, ਦੇਸ਼ ਵਾਸਤੇ, ਆਪਣੇ ਸ਼ਹਿਰ ਵਾਸਤੇ, ਆਪਣੇ ਪੰਜਾਬ ਵਾਸਤੇ ਜਾਂ ਆਪਣੇ ਹਿੰਦੁਸਤਾਨ ਵਾਸਤੇ ਸਾਰਾ ਇਹ ਕੰਮ ਕਰਨ ਔਰ ਸਾਰੀਆਂ ਬੁਰਾਈਆਂ ਛੱਡ ਕੇ ਅੱਛੇ ਕੰਮ 'ਚ, ਜਿੰਨੇ ਵੀ ਸਾਡੇ ਸ਼ਹੀਦ ਹੋਏ ਆ, ਉਹਨਾਂ ਦੇ ਨਾਲ ਉਹਨਾਂ ਦੀ ਪ੍ਰੇਰਨਾ ਲੈ ਕੇ ਚੱਲਣ ਔਰ ਹਿੰਦੁਸਤਾਨ ਨੂੰ ਤਰੱਕੀ ਦੀ ਰਾਹ 'ਤੇ ਪਹੁੰਚਾਉਣ।
ਅੱਜ ਅਸੀਂ ਪੰਡਤ ਚੰਦਰ ਸ਼ੇਖਰ ਆਜ਼ਾਦ ਜੀ ਦਾ ਬਲੀਦਾਨ ਦਿਵਸ ਮਨਾ ਰਹੇ ਹਾਂ ਔਰ ਇਹ ਮੂਰਤੀ ਸਵਰਗੀ ਅਰੁਣ ਕੁਮਾਰ ਪੋਪਾ ਜੀ ਦੀ ਦੇਣ, ਜਿਨ੍ਹਾਂ ਦੀ ਮਿਹਨਤ ਦੇ ਨਾਲ ਲੋਹਗੜ੍ਹ ਚੌਂਕ ਦੇ ਵਿੱਚ ਪੰਡਤ ਚੰਦਰ ਸ਼ੇਖਰ ਆਜ਼ਾਦ ਜੀ ਦੀ ਮੂਰਤੀ ਲਵਾਈ ਗਈ ਸੀ। ਔਰ ਅੱਜ ਇਹੋ ਹੀ ਮੂਰਤੀ ਕਰਕੇ ਸਾਰੇ ਜਿੰਨੇ ਸਾਡੇ ਅੰਮ੍ਰਿਤਸਰ ਸ਼ਹਿਰ ਵਾਸੀ ਨੇ, ਸਾਰੇ ਅੱਜ ਪੰਡਤ ਚੰਦਰ ਸ਼ੇਖਰ ਆਜ਼ਾਦ ਜੀ ਦਾ ਬਲੀਦਾਨ ਦਿਵਸ, ਜਨਮ ਦਿਵਸ ਇੱਥੇ ਆ ਕੇ ਮਨਾਉਂਦੇ ਨੇ। ਔਰ ਇਹਦਾ ਸਾਰਾ ਸ਼੍ਰੇਅ ਜਿਹੜਾ ਅਰੁਣ ਕੁਮਾਰ ਪੋਪਾ ਜੀ ਨੂੰ ਹੈ। ਔਰ ਅੱਜ ਅਸੀਂ ਦੇਸ਼ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਦੇਖੋ, ਜਿਹੜੀ ਦੇਸ਼ ਦੀ ਯੁਵਾ ਪੀੜ੍ਹੀ ਹੈਗੀ ਆ, ਇਹ ਭਟਕਦੀ ਜਾਂਦੀ ਪਈ ਹੈ, ਜਿਨ੍ਹਾਂ ਨੂੰ ਆਪਣੇ ਸ਼ਹੀਦਾਂ ਦੇ ਬਲੀਦਾਨ ਦਿਵਸ, ਜਨਮ ਦਿਵਸ ਇਹਨਾਂ ਨੂੰ ਪਤਾ ਹੀ ਨਹੀਂ, ਕਿਉਂਕਿ ਇਹ ਸਾਰਾ ਜਿਹੜਾ ਕਸੂਰ ਹੈਗਾ, ਇਹ ਜਿਹੜੀ ਸਾਡੀ ਐਜੂਕੇਸ਼ਨ, ਉਹਦੇ ਵਿੱਚ ਨਾ ਕੋਈ ਸਾਡੇ ਜਿਹੜੇ ਦੇਸ਼ ਵਾਸਤੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਉਹਦਾ ਇਤਿਹਾਸ ਦੇ ਵਿੱਚ ਪੰਨੇ ਹੀ ਇਹਨਾਂ ਨੇ ਉਡਾ ਦਿੱਤੇ ਨੇ। ਔਰ ਮੈਂ ਸਰਕਾਰਾਂ ਦੇ ਅੱਗੇ ਅਪੀਲ ਕਰਨੀ ਚਾਹੁੰਦਾ ਕਿ ਹਰ ਸ਼ਹਿਰ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ, ਹਰ ਸਟੇਟ ਦੇ ਵਿੱਚ ਇੱਕ ਗੁਰੂਕੁਲ ਬਣਾਉਣਾ ਚਾਹੀਦਾ। ਮੈਂ ਕੱਲ੍ਹ ਇੱਕ ਕਥਾ ਸੁਣਦਾ ਪਿਆ ਸੀ, ਉਹਦੇ ਵਿੱਚ ਉਹ ਦੱਸਦਾ ਪਿਆ ਸੀ ਕਿ ਅੰਗਰੇਜ਼ਾਂ ਨੇ ਬਣਾਤੇ ਈ ਸਕੂਲ, ਈ ਸਕੂਲ ਬਣਾਤੇ, ਔਰ ਉਹਦਾ ਮਤਲਬ ਹੈਗਾ ਸੀ ਈਸਾ ਸਕੂਲ, ਜਿਹੜਾ ਕਿ ਅੰਗਰੇਜ਼ਾਂ ਨੇ ਬਣਾਏ। ਉਹਦੇ ਤੋਂ ਪਹਿਲੇ ਹੁੰਦੇ ਸੀ ਗੁਰੂਕੁਲ। ਗੁਰੂਕੁਲ ਦਾ ਮਤਲਬ ਸੀ ਕਿ ਗੁਰੂ ਦਾ ਕੁਲ, ਗੁਰੂ ਦਾ ਪਰਿਵਾਰ। ਉਹਦੇ ਵਿੱਚ ਸਾਰਾ ਸਨਾਤਨ ਦਾ ਔਰ ਜਿਹੜੇ ਆਪਣੇ ਦੇਸ਼ ਦੇ ਬਲੀਦਾਨ ਦੀ, ਜਿਨ੍ਹਾਂ ਨੇ ਬਲੀਦਾਨੀਆਂ ਦਿੱਤੀਆਂ ਨੇ, ਕੁਰਬਾਨੀਆਂ ਦਿੱਤੀਆਂ ਦੇਸ਼ ਵਾਸਤੇ, ਉਹਨਾਂ ਦੇ ਇਤਿਹਾਸ ਪੜ੍ਹਾਏ ਜਾਂਦੇ ਸੀ। ਲੇਕਿਨ ਹੁਣ ਸਾਡੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਕੁਛ ਨਹੀਂ ਪੜ੍ਹਾਇਆ ਜਾਂਦਾ। ਜਿੰਨੀ ਦੇਰ ਤੱਕ ਬੱਚਿਆਂ ਨੂੰ ਇਤਿਹਾਸ ਨਹੀਂ ਪਤਾ ਲੱਗੇਗਾ, ਅੱਜ ਸਾਡੇ ਦੇਸ਼ ਦੀ ਸਰਮਾਇਆ ਨੇ ਆ ਜਿਹੜੇ ਸ਼ਹੀਦ ਨੇ, ਜਿਨ੍ਹਾਂ ਦੀ ਬਦੌਲਤ ਅਸੀਂ ਆਜ਼ਾਦੀ ਨਾਲ ਫਿਰਦੇ ਪਏ ਹਾਂ। ਔਰ ਇਹ ਬੱਚਿਆਂ ਹਰ ਸਕੂਲਾਂ ਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਇਹ ਬੱਚਿਆਂ ਨੂੰ ਇਹ ਜ਼ਰੂਰ ਪੜ੍ਹਾਇਆ ਜਾਵੇ ਕਿ ਸਾਡੇ ਦੇਸ਼ ਦੀ ਕੁਰਬਾਨੀਆਂ ਦੇ ਵਿੱਚ ਕਿਹਦਾ ਕਿਹਦਾ ਯੋਗਦਾਨ ਰਿਹਾ, ਜਿਹਦੇ ਕਰਕੇ ਅੱਜ ਅਸੀਂ ਚੱਲਦੇ ਫਿਰਦੇ ਪਏ ਹਾਂ। ਜੈ ਹਿੰਦ।